ਚੱਲ ਲਓ ਵੀ ਮਿੱਤਰੋ, ਆਜੋ ਮੋਰਚੇ ਦੀ ਜਿਹੜੀ ਅੱਜ ਤੁਹਾਨੂੰ ਦਿਖਾਈਏ ਮੋਰਚਾ ਅੱਜ ਵੀ ਚੜ੍ਹਦੀ ਕਲਾ 'ਚ ਹੈ ਖਨੌਰੀ ਬਾਰਡਰ ਤੇ। ਆਜੋ ਜਿਹੜੇ ਕਹਿੰਦੇ ਮੋਰਚਾ ਉੱਠ ਗਿਆ ਜਾਂ ਬਾਪੂ ਵਰਗੇ ਬੈਠੇ ਆ।
ਮਾਰੋ ਸਰ, ਮਾਰੋ
ਕੀ ਹਾਲ ਆ ਬਜ਼ੁਰਗੋ?
ਮਾਨਸਾ
ਮੋਰਚਾ ਅੱਜ ਵੀ ਚੜ੍ਹਦੀ ਕਲਾ 'ਚ ਆ। ਘਰ ਪੂਰੀ ਸਫਾਈ ਨਾਲ ਰੱਖੇ ਆ ਬਾਈਆਂ ਨੇ। ਬਾਪੂ ਬੈਠੇ ਆ ਦੁੱਧ ਦੇ ਇੰਤਜ਼ਾਰ 'ਚ। ਬਾਈਆਂ ਨੇ ਰਹਿਣ ਬਸੇਰੇ ਬਣਾਏ ਹੋਏ ਆ। ਦਾਨ ਸਿੰਘ ਵਾਲਾ ਬਠਿੰਡਾ,
ਪਿੰਡ ਧੂੜਕੋਟ ਸੀ।
ਧੂੜਕੋਟ ਰਣਸੀਂਹ,
ਅੰਬੜਾ
ਗੁਰੂ ਪਿੰਡ ਗੁਰੂਸਰ,
ਆ ਸੁਖਾਨੰਦ
ਸੁਖਾਨੰਦ,
ਹਰਿਆਣਾ।
ਹਰਿਆਣੇ ਵਾਲੇ ਬਾਈ, ਸ਼ੇਖਾਂ ਕਲਾਂ। ਕੀ ਹਾਲ ਆ ਬਾਪੂ?
ਆਹ ਬਾਪੂ ਮੁੱਛਾਂ ਨੂੰ ਵੱਟ ਦੇ ਜਾਂਦਾ।
ਦਈ ਜਾਂਦਾ ਪੁੱਛਾਂ ਨੂੰ ਵੱਟ, ਕਹਿੰਦਾ ਮੋਦੀ ਜਿੱਦੇ ਮਰਜ਼ੀ ਮੰਨ ਲਈ।
ਸਾਰਾ ਪਿੰਡ
ਖਾਰਾ। ਕੀ ਹਾਲ ਆ ਬਾਪੂ? ਚੜ੍ਹਦੀ ਕਲਾ ਦੇ ਵਿੱਚ ਆ ਸਾਰੇ।
ਸੁਖਣਾ ਆਲੂ ਦੋਦਾ ਚੱਕ ਵਾਲਾ
ਸੁਖਣਾ ਬਲੂ, ਗਿਲਜੇ ਵਾਲਾ, ਦੋਦਾ, ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਆ ਇਹ। ਆਜੋ ਉਹ ਜਿਹੜੇ ਮੇਰੇ ਵਰਗੇ ਘਰੇ ਬੈਠੇ ਸੋਚੀ ਜਾਂਦੇ ਆ ਯਾਰ ਉੱਥੇ ਪਤਾ ਨਹੀਂ ਕੁਛ ਹੋਊਗਾ ਕਿ ਨਹੀਂ,
ਰੌਣਕਾਂ ਮੌਣਕਾਂ ਲੱਗੀਆਂ।
ਅੱਜ ਵੀ ਚੜ੍ਹਦੀ ਕਲਾ 'ਚ ਆ ਮੋਰਚਾ। ਲੰਘਿਆ ਵੀਰੇ ਲੰਘਿਆ। ਘੁੱਟੀ ਵਾਲਾ
ਆ ਜੋੜ।
ਦੇ ਕਰਨ
ਸਤਿ ਸ੍ਰੀ ਅਕਾਲ ਜੀ।
ਮੈਡੀਕਲ ਟੀਮ ਬੈਠੀ ਹੈ।
ਹੋਰ ਸੰਮੀ ਕਿਵੇਂ ਆ? ਠੀਕ ਆ? ਮੱਲਣ ਵਾਲੇ ਆ।
ਮੱਲਣ ਵਾਲੇ ਬਾਈ, ਤਲਵੰਡੀ ਸਾਬੋ, ਮੰਡੀ ਕਲਾਂ, ਤਰਾੜ ਵਾਲਾ।
ਮੈਂ
ਆ ਰੋਕੀ ਰੋਕੀ ਆਉਣੇ ਆ, ਲਾਈਵ ਚੱਲਦਾ, ਅੱਗੇ ਮੁੜਦੇ ਆ ਤੈਨੂੰ। ਮਧੀਰ ਵਾਲੇ, ਰੱਲਾ,
ਭਲਾਈਆਂ ਵਾਲਾ
ਕੀ ਹਾਲ ਆ ਜੀ? ਕੋਸਨਾਰ,
ਝੰਡਾ ਕਲਾਂ
ਝੰਡਾ ਕਲਾਂ। ਹਾਂ ਹਾਂ, ਆ ਗਈ ਆ ਗਈ ਆ ਗਈ ਆ ਗਈ ਆ ਗਈ।
ਆ ਜੂਗੀ ਕੋਈ ਨਾ।
ਖਨੌਰੀ ਬਾਰਡਰ ਅੱਜ ਵੀ ਚੜ੍ਹਦੀ ਕਲਾ 'ਚ ਬੈਠਾ।
ਯਾਰ ਲਿਆਂਦੇ ਬਾਈ।
ਆਜੋ ਵੀਰੋ, ਜਿਵੇਂ ਜਿਵੇਂ ਕੰਮ ਧੰਦੇ ਝੋਨਿਆਂ ਚ ਰਿਆਂ ਪੂਰੀਆਂ ਹੋਈ ਜਾਂਦੀਆਂ, ਇਹ ਵੀ ਤੀਰਥ ਹੈ ਕਿਸਾਨੀ ਮੋਰਚਾ, ਜੋ ਆਪਣੇ ਹੱਕਾਂ ਲਈ ਆਪਾਂ ਲੜਦੇ ਆਂ, ਇਤਿਹਾਸ ਲਿਖਿਆ ਜਾਣਾ। ਹਾਂਜੀ, ਇਹ ਖੰਨਾ ਜਗਦੇਵ ਜੀ ਖਨੌਰੀ ਹੈ, ਖਨੌਰੀ ਬਾਰਡਰ। ਇਹ ਖਨੌਰੀ ਬਾਰਡਰ ਦੇ ਉੱਤੇ ਆ, ਦੇਖੋ ਤਸਵੀਰਾਂ। ਜਿਹੜੇ ਕਹਿੰਦੇ ਉੱਥੇ ਦੋ ਕੁ ਜਾਣੇ ਆ ਜੀ, ਇਕੱਠ ਥੋੜਾ ਪਿੰਡ ਸਮਾਗ ਵਾਲੇ। ਇਹ ਹਜੇ ਇੱਕ ਸਾਈਡ ਆ, ਦੂਜੀ ਸਾਈਡ ਜੇ ਲਾਈਵ ਚੱਲੀ ਗਿਆ ਤਾਂ ਦਿਖਾਵਾਂਗੇ। ਇਕਾਈ ਜੈਤੋ। ਜਜ਼ਬੇ ਵਾਲੇ ਲੋਕਾਂ ਨੂੰ ਅੱਜ ਵੀ ਸਲਾਮ ਹੈ, ਜਿਹੜੇ ਜਿਨ੍ਹਾਂ ਨੇ ਇੰਨੀ ਗਰਮੀ ਧੁੱਪਾਂ ਆਪਦੇ ਉੱਤੋਂ ਦੀ ਹੰਢਾਈਆਂ। ਕੱਲ੍ਹ ਪਰਸੋਂ ਦੀ ਤਾਂ ਬਾਈ ਠੰਡ ਹੋ ਗਈ ਆ। ਆਜੋ ਹੁਣ ਤਾਂ ਜਿਹੜੇ ਕੰਮ ਨਵੇੜੀ ਬੈਠੇ ਆ ਖੇਤੀ ਦਾ, ਲਾ ਕੇ ਜਾਓ, ਆਪਦੀਆਂ ਆਪਦੀਆਂ ਵਾਰੀਆਂ ਕੱਟ ਕੇ ਜਾਓ ਮੇਰੇ ਵੀਰ।
ਹੋਰ ਜੀ ਆਜੋ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਜੀ? ਆਜੋ, ਮੋਰਚਾ ਚੜ੍ਹਦੀ ਕਲਾ ਦੇ ਵਿੱਚ ਹੈ। ਕੋਈ ਜਗ੍ਹਾ ਤੁਹਾਨੂੰ ਐ ਨਹੀਂ ਮਿਲੂਗੀ ਜਿੱਥੋਂ ਕੋਈ ਖਾਲੀ ਹੈ। ਟਰਾਲੀਆਂ ਫਸਾ ਫਸਾ ਕੇ ਲਾਈਆਂ ਆਪਾਂ ਨੇ ਭਰਾਵਾਂ ਨੇ। ਕੀ ਹਾਲ ਆ ਜੀ?
ਟਰੈਕਟਰ ਢੱਕ ਕੇ ਬਣਾ ਕੇ
ਬੋਲਿਆ
ਖੱਲ ਰੱਖੇ ਆ। ਆਜੋ ਨਾਲ ਹੀ ਤੁਹਾਨੂੰ ਦਿਖਾਉਣੇ ਆ ਗਾਂਹ ਜੋ ਟਰੈਕਟਰ ਉਹਨਾਂ ਨੇ ਭੰਨੇ ਸੀ ਉਹ ਰਿਪੇਅਰ ਹੋ ਗਿਆ, ਬਸ ਇੱਕ ਰਹਿ ਗਿਆ ਇੱਥੇ, ਉਹ ਹੋਈ ਜਾਂਦੇ ਆ।
ਯਾ
ਜੋ ਗੱਡੀਆਂ ਭੰਨੀਆਂ ਸੀਗੀਆਂ ਉਹ ਵੀ ਰਿਪੇਅਰ ਹੋਈ ਜਾਂਦੀਆਂ ਆ। ਵੀਰ ਸੇਰੋਂ ਵਾਲੇ ਜਿਹੜੇ ਉਗਰਾਹਾਂ ਨਾਲ ਲੜ ਕੇ ਆਏ ਸੀ, ਕਹਿੰਦੇ ਤੂੰ ਨਹੀਂ ਜਾਂਦਾ, ਉਹ ਬੈਠਾ ਅੱਜ ਵੀ ਘਰੇ ਹੀ ਹੈ ਰਾਜਗੜ੍ਹ ਕੁੱਬੇ। ਦੇਖੋ ਵੀਰੋ, ਤਕਰੀਬਨ ਅਸੀਂ ਮੋਟਰਸਾਈਕਲ ਤੇ ਤਿੰਨ ਕਿਲੋਮੀਟਰ ਦੇ ਆਸੇ-ਪਾਸੇ ਆ ਗਏ ਹਾਂ। ਤੁਹਾਨੂੰ ਕਿਤੇ ਵੀ ਲਾਈਵ ਚੱਲਦੇ 'ਚ ਦਿਖਿਆ ਹੋਣਾ, ਕਿਤੇ ਵੀ ਕੋਈ ਜਗ੍ਹਾ ਇਹੋ ਜਿਹੀ ਨਹੀਂ ਹੈ ਜਿੱਥੇ ਟਰਾਲੀਆਂ ਫਸ ਕੇ ਨਹੀਂ ਲੱਗੀਆਂ।
ਬਲਦੇਵ ਸਿੰਘ ਸੰਦੋਆ।
ਹੰਬਲਾ ਮਾਰੋ ਬਲਦੇਵ ਸਿੰਘ ਸੰਦੋਹਾ ਜੀ। ਕਿਸਾਨੀ ਮੋਰਚਾ ਵੀਰੇ ਚੜ੍ਹਦੀ ਕਲਾ 'ਚ ਹੈ। ਸ਼ਰੀਮ ਵਾਲਾ ਬਰਾੜ, ਪਿੰਡ ਬੱਜੋਆਣਾ,
ਮੇਰੀ ਸੰਗਤ
ਆ ਫਾਜ਼ਿਲਕਾ ਜ਼ਿਲ੍ਹੇ ਵਾਲੇ ਭਰਾ ਬੈਠੇ ਆ। ਚੱਲ ਅੱਗੇ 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 ਚੱਲ, ਇੱਧਰ ਦੀ ਗੱਲ।
ਇੱਧਰ ਹੀ
ਆ ਬਾਈ ਸਟੇਜ ਆ ਗਈ ਆ ਜਿਹੜੀ ਸ਼ੁਰੂ ਹੋਊਗੀ ਤਕਰੀਬਨ ਹੋਰ ਅੱਧੇ ਪੌਣੇ ਘੰਟੇ ਨੂੰ ਘੰਟੇ ਨੂੰ ਸ਼ੁਰੂ ਹੋ ਜੂਗੀ। ਰੋਟੀ ਪਾਣੀ ਖਾ ਕੇ ਵੀਰ ਆ ਜਾਣਗੇ। ਚੱਲ ਚੱਲ ਚੱਲ, ਉਹ ਨੇੜੇ ਮੁੜਾਂਗੇ। ਚੱਲ ਆਹ ਟਰਾਲੀਆਂ ਉੱਧਰਲੇ ਪਾਸੇ ਜਿਹੜੇ ਸਾਧਨ ਭੰਨੇ ਆ ਉਹ ਖੜੇ ਆ, ਉੱਧਰ ਮੋਟਰਸਾਈਕਲ ਲੰਘਦਾ ਨਹੀਂ ਸੀ, ਅਸੀਂ ਇੱਧਰ ਦੀ ਕਰਾਇਆ ਤਾਂ ਹੀ।
ਆਓ
ਉਹ ਬਾਈ ਝੰਡਾ ਅੱਗੇ ਆਪਣੇ ਸਵਾਗਤ ਵਾਸਤੇ ਜਿਹੜਾ ਮੋਦੀ ਨੇ ਲਾ ਰੱਖਿਆ ਗਾ,
ਫੁੱਲ ਬੂਟੇ
ਮੁੜ ਕੇ ਤਾਂ ਅਸੀਂ ਕੋਲੋਂ ਹੀ ਆਵਾਂਗੇ ਬਾਈ।
ਫੁੱਲ ਬੂਟੇ ਲਾਏ ਆ।
ਆਹ ਫੁੱਲ ਬੂਟੇ ਜਿਹੜੇ ਸਵਾਗਤ ਵਾਸਤੇ ਮੋਦੀ ਨੇ ਲਾਏ ਆ, ਦਿਖਾ ਲਾ। ਮੋੜ ਲਾ ਮੋੜ ਲਾ ਬਸ ਮੋੜ ਮੋੜ ਲਾ।
ਆਹ ਆ ਤਿੰਨ ਲੱਗਿਆ
ਆਹ ਜਿਹੜੇ ਆਪਣੇ ਸਵਾਗਤ ਵਾਸਤੇ ਨੇ ਮੋਦੀ ਨੇ ਲਾਏ ਆ। ਤੇ ਕਈ ਮਰੀਆਂ ਜ਼ਮੀਰਾਂ ਵਾਲੇ ਹਜੇ ਵੀ ਕਹਿੰਦੇ ਆ ਮੋਦੀ ਨੂੰ, ਭਾਜਪਾ ਚ ਪੰਜਾਬ ਦੇ ਵਿੱਚੋਂ ਵੀ ਕਈ ਉੱਠ ਕੇ ਤੁਰ ਪੈਂਦੇ ਆ, ਸਾਨੂੰ ਕਹਿੰਦੇ ਮੁੜ ਜਾਓ ਬਾਈ। ਇਹ ਵੀ ਭਰਾ ਆਪਣੇ ਵਰਗੇ ਡਿਊਟੀਆਂ ਤੇ ਬੈਠੇ ਆ। ਆਜੋ ਹੁਣ ਇੱਧਰਲੀ ਸਾਈਡ ਜਿੱਧਰ ਮੋਟਰਸਾਈਕਲ ਨਹੀਂ ਜਾਂਦਾ ਸੀ, ਇੱਧਰ ਮੈਂ ਉੱਤਰ ਕੇ
ਮੋਟਰਸਾਈਕਲ ਵਾਲੇ ਨੂੰ ਦਿਖਾ ਦੇ, ਏਸੀ ਵਾਲਾ ਦਿਖਾ ਦੇ।
ਬਾਕੀ ਇੱਧਰ ਵਾਪਸੀ ਦਿਖਾਉਣੇ ਆ ਜੀ ਤੁਹਾਨੂੰ ਦੂਜੀ ਸਾਈਡ ਦੀ। ਉਹ ਇੱਕ ਸਾਈਡ ਸੀ, ਹੁਣ ਦੂਜੀ ਸਾਈਡ ਵਾਪਸੀ ਦਿਖਾਉਣੇ ਆ। ਸਿੱਧਾ ਹੀ ਚੱਲ।
ਆ ਫਾਈਵ ਰਿਵਰ ਵਾਲਿਆਂ ਦਾ ਆ ਗਿਆ
ਡਾਕਟਰ ਸਵੈਮਾ
ਸਵੈਮਾਨ ਡਾਕਟਰ ਦਾ। ਆ ਦੂਜੀ ਸਾਈਡ ਆ ਗਈ ਆ।
ਡਾਕਟਰ ਵਾਲੇ ਬਾਬੇ ਉਹ ਚਲਾਉਣਾ
ਨਹੀਂ ਨਹੀਂ, ਚੱਲ ਚੱਲ, ਬਾਅਦ ਚ ਰੋਕ ਕੇ ਦਿਖਾਵਾਂਗੇ। ਆਹ ਟਰਾਲੀਆਂ ਦੋਵੇਂ ਸਾਈਡ ਲੱਗੀਆਂ ਹੋਈਆਂ ਇਸ ਸੜਕ ਤੇ। ਮੁਲਾਜ਼ਮ ਬੈਠਾ ਡਿਊਟੀ ਤੇ।
ਪੂਰੀ ਵਾਲੇ ਬਾਬਾ
ਆ ਸ਼ੇਰਗੜ੍ਹ ਪਟਿਆਲਾ ਲੰਗਰ ਆ, ਬੱਪੂ ਸਫਾਈ ਕਰੀ ਜਾਂਦਾ ਖਾਨੇ ਕੀ ਢਾਬ ਵਾਲੇ।
ਬਾਬੇ ਬੜੇ ਸਰ।
ਆ ਵੀ ਲੰਗਰ ਚੱਲ ਰਿਹਾ ਇੱਥੇ। ਆ ਟਰਾਲੀਆਂ ਗੋਲੇ ਵਾਲੇ ਬਲਾਕ ਦੀਆਂ, ਜਗਾ ਰਾਮ ਤੀਰਥ ਧਨੇਠਾ। ਆ ਬਾਈ ਪੰਜਾਵੇ ਤੋਂ ਫਗਰਸਰ, ਗੁਰੂਸਰ ਮੁਕਤਸਰ, ਪੂਨਣ ਕਲਾਂ, ਧਰਾਂਗਣੇ ਵਾਲਾ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਜੀ? ਆ ਗਏ ਪ੍ਰਧਾਨ ਜੀ, ਆ ਗਏ। ਹਾਂਜੀ ਹਾਂਜੀ। ਆ ਦੂਜੀ ਸਾਈਡ ਆ ਬਾਈ, ਤਿੰਨ ਕਿਲੋਮੀਟਰ ਇੱਕ ਸਾਈਡ ਤੇ, ਤਿੰਨ ਕਿਲੋਮੀਟਰ ਦੂਜੀ ਸਾਈਡ, ਮੰਨ ਲਓ ਛੇ ਕਿਲੋਮੀਟਰ ਦਾ ਕਾਫਲਾ ਮੰਨ ਲਓ, ਚਾਹੇ ਇਹਨੂੰ ਤਿੰਨ ਦਾ ਮੰਨ ਲਓ। ਸਿਕਸ ਲਾਈਨ ਰੋਡ ਆ ਤੇ ਸਾਰੀ ਰੋਡ ਅੱਜ ਵੀ ਉਵੇਂ ਹੀ ਫੁੱਲ ਖੜੀ ਆ। ਠੀਕ ਆ, ਕੰਮਾਂ ਧੰਦਿਆਂ ਕਰਕੇ ਥੋੜ੍ਹੀ ਜਿਹੀ ਗਿਣਤੀ 'ਚ ਫਰਕ ਪੈਂਦਾ, ਗਰਮੀ ਜ਼ਿਆਦਾ ਸੀ, ਪਰ ਹੁਣ ਮੇਰੇ ਹਿਸਾਬ ਦੇ ਵਿੱਚ ਰੁੱਤ ਬਦਲ ਗਈ ਆ। ਆਜੋ ਹੁਣ ਮੋਦੀ ਨੂੰ ਵੀ ਆਪਾਂ ਵਿਹਲੇ ਨਾ ਰਹਿਣ ਦੇਈਏ। ਮੋਰਚਾ ਫਿਰ ਚੜ੍ਹਦੀ ਕਲਾ ਦੇ ਵਿੱਚ ਤਾਂ ਹੈ, ਹੋਰ ਇਸ ਨੂੰ ਬੁਲੰਦੀਆਂ ਤੇ ਲੈ ਕੇ ਜਾਈਏ। ਆ ਹਰਿਆਣੇ ਵਾਲੇ ਵੀਰ ਬੈਠੇ ਆ। ਬੁਰਜ ਥਰੋੜ ਬਠਿੰਡਾ, ਬਾਬਾ ਕੇਸਰ ਸਿੰਘ ਲਾਇਬ੍ਰੇਰੀ। ਆ ਟਰਾਲੀਆਂ ਇਧਰਲੇ ਪਾਸੇ ਦੂਜੀ ਸਾਈਡ ਪੰਪ ਦੇ ਵਾਲੇ ਸਾਈਡ ਆ ਲੱਗੀਆਂ ਜਿਹੜੀਆਂ, ਉਹ ਆ ਗਈਆਂ।
ਤਾਂ ਚੱਕ
ਚੱਲਦੇ ਆ ਬਾਈ।
ਤਾਂ ਉਹ ਉੱਥੋਂ ਮੋੜ ਕੇ ਲਿਆਵਾਂਗਾ ਤੋਂ,
ਪ੍ਰਧਾਨ ਦੀ ਡਿਊਟੀ ਆ ਨਾ।
ਉਹ ਉੱਥੋਂ ਮੋੜ ਲਿਆਵਾਂਗੇ। ਅੱਗੇ ਆ ਮਣੀਆਂ ਵਾਲੇ ਵਾਲੇ ਆ,
ਆ ਮਣੀਆਂ ਵਾਲੇ ਬਈ
ਇਹ ਮਣੀਆਂ ਵਾਲੇ ਵਾਲੇ ਆ ਬਾਈ।
ਟਰਾਲੀਆਂ ਇੱਧਰ ਲਾ ਲਈਆਂ ਪੱਟ ਕੇ
ਟਰਾਲੀਆਂ ਪੱਟ ਕੇ ਮਾਈਆਂ ਨੇ ਇੱਧਰ ਛਾਵੇਂ ਕਰ ਲੀਆਂ। ਇੱਧਰਲੇ ਪਾਸੇ ਵੀ ਪਤੰਦਰ ਪਿੰਡ ਹੀ ਵਸਾਈ ਬੈਠੇ ਆ। ਮੋਦੀ ਮੰਨ ਜਾ ਛੇਤੀ, ਨਹੀਂ ਤਾਂ ਇਹਨਾਂ ਨੇ ਵੋਟਾਂ ਮੈਨੂੰ ਲੱਗਦਾ ਇੱਥੇ ਬਣਾ ਲੈਣੀਆਂ, ਤੈਨੂੰ ਇੱਥੇ ਵੋਟਾਂ ਮੰਗਣ ਆਉਣਾ ਪਿਆ ਕਰਨਾ, ਫਿਰ ਜੂਤ ਫਿਰਨੇ ਆ ਤੇਰੇ। ਕੋਟਲੀ ਆ ਬਲੂ, ਮੈਂ ਕਹਿੰਦਾ ਵਾਪਸ ਕਰ ਲਈਏ, ਫਿਰ ਲੇਟ ਹੋ ਜਾਂਗੇ।
ਹੋਰ
ਅੱਗੇ ਬਾਈ ਸਾਨੂੰ ਥੋੜੀ ਜਿਹੀ ਕਾਹਲੀ ਆ, ਟਾਇਰਾਂ ਵਾਲਾ ਵੀਰ ਆ ਗਿਆ, ਉਹ ਟਰੈਕਟਰ ਦੇ ਜਿਹੜੇ ਟਾਇਰ ਪਾੜੇ ਸੀ ਮੋਦੀ ਸਰਕਾਰ ਨੇ ਉਹਦੇ ਪਾਉਣ, ਉਹ ਉਡੀਕ ਰਿਹਾ, ਨਹੀਂ ਤਾਂ ਤੁਹਾਨੂੰ ਫੇਰ ਸਾਰਾ ਹਾਲ ਦਿਖਾਉਂਦੇ। ਵੀਰੋ ਫੇਰ ਜੁੜਾਂਗੇ ਅੱਜ ਆਪਾਂ ਸ਼ਾਮ ਨੂੰ ਤੇ ਸਾਰਾ ਮੋਰਚਾ ਤੁਹਾਨੂੰ ਫੇਰ ਦਿਖਾਵਾਂਗੇ।
ਧੰਨਵਾਦ।
ਧੰਨਵਾਦ ਵੀਰੋ, ਆਜੋ ਮੋਰਚਿਆਂ 'ਚ।